भाई, अभी मेरे बच्चे जो हैं परेशान हो रहे हैं, बच्चे कह रहे हैं, मैं भी तो तीन बच्चों का बाप हूँ, मेरी लड़की 14 साल की, मैं ऐसा गंदा काम क्यों करूंगा? मेरा काम है सेवा करना, लोगों के लिए दुआ करना। मेरा काम ये नहीं है कि छेड़ा छाड़ी। हम तो लोगों के साथ, मतलब हमारे साथ तो फेमस है, कोई भी फोटो खिंचा सकता है। मुझे तो शर्म आती है कि बिशप साहब इस पे कहते हुए कि ये जो अपने आप को कहता है, कभी कहता है मैं स्पिरिचुअल फादर हूँ तेरा, कभी कहता है मैं बाप हूँ तेरा, लेकिन अगर तेरा सगा बेटा है उस पर पर्चा करा के दिखाना लड़की का।
ਬੀਤੇ ਦਿਨੀ ਪ੍ਰੌਫਿਟ ਬਜਿੰਦਰ ਸਿੰਘ ਉੱਪਰ ਲੜਕੀ ਵੱਲੋਂ ਛੇੜਛਾੜ ਤੇ ਗਲਤ ਮੈਸੇਜ ਭੇਜਣ ਦੇ ਆਰੋਪ ਲਗਾਏ ਗਏ ਤੇ ਪ੍ਰੌਫਿਟ ਬਜਿੰਦਰ ਸਿੰਘ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪ੍ਰੌਫਿਟ ਬਜਿੰਦਰ ਸਿੰਘ ਨੇ ਪੰਜਾਬ ਭਰ ਦੇ ਮੀਡੀਆ ਨੂੰ ਬੁਲਾ ਕੇ ਪ੍ਰੈਸ ਵਾਰਤਾ ਕੀਤੀ ਤੇ ਆਪਣਾ ਪੱਖ ਰੱਖਿਆ ਤੇ ਉਹਨਾਂ ਨੇ ਆਪਣੇ ਤੇ ਲੱਗੇ ਆਰੋਪਾਂ ਨੂੰ ਸਿਰੇ ਤੋਂ ਨਕਾਰਿਆ ਤੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰੇ ਖਿਲਾਫ ਵਿਜੇ ਇਮੈਨੂਅਲ ਦੀ ਇੱਕ ਵੱਡੀ ਸਾਜ਼ਿਸ਼ ਹੈ। ਨਜਾਇਜ਼ ਪਰਚੇ ਨੂੰ ਰੱਦ ਨਾ ਕੀਤਾ ਗਿਆ ਤੇ ਮਜਬੂਰਨ ਸਾਨੂੰ 12 ਮਾਰਚ ਨੂੰ ਜੋ ਕਾਲ ਦਿੱਤੀ ਗਈ ਹੈ, ਪੰਜਾਬ ਬੰਦ ਕੀਤਾ ਜਾਵੇਗਾ। ਤੇ ਪ੍ਰੌਫਿਟ ਬਜਿੰਦਰ ਸਿੰਘ ਦੇ ਪੱਖ ਰੱਖਣ ਬਾਅਦ ਪੰਜਾਬ ਭਰ ਦੀਆਂ ਜਥੇਬੰਦੀਆਂ 12 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਾ ਸਮਰਥਨ ਦੇਣ ਲਈ ਪ੍ਰੌਫਿਟ ਬਜਿੰਦਰ ਦੇ ਹੱਕ ਵਿੱਚ ਉਤਰਦੀਆਂ ਨਜ਼ਰ ਆ ਰਹੀਆਂ ਹਨ, ਜਿਸ ਦੀਆਂ ਕੁਝ ਤਸਵੀਰਾਂ ਔਰ ਕੁਝ ਵੀਡੀਓ ਜਿਹੜੀਆਂ ਆ, ਉਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ।
ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ।
ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਜੈ ਮਸੀਹ ਦੀ। ਸੋ ਅਸੀਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਜ ਦੀ ਜਿਹੜੀ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਜਿਹੜੀ ਆ, ਉਹ ਇਸ ਮੁੱਦੇ ਦੇ ਉੱਤੇ ਕੀਤੀ ਗਈ ਹੈ ਕਿ ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਇੱਕ ਬਹੁਤ ਹੀ ਵਿਵਾਦਪੂਰਨ ਵੀਡੀਓ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਉਹਨਾਂ ਨੂੰ ਦੇਖ ਰਹੇ ਹਾਂ, ਜਿਨ੍ਹਾਂ ਦੇ ਵਿੱਚ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਅਤੇ ਵਿਜੇ ਅਮਾਨੂਅਲ, ਜੋ ਆਪਣੇ ਆਪ ਨੂੰ ਬਿਸ਼ਪ ਦੱਸਦੇ ਨੇ, ਔਰ ਉਹ ਬਹੁਤ ਹੀ ਗੰਦੇ ਆਰੋਪ ਜਿਹੜੇ ਨੇ ਉਹ ਬਜਿੰਦਰ ਸਿੰਘ ਮਿਨਿਸਟਰੀ ਦੇ ਉੱਤੇ ਔਰ ਉਹਨਾਂ ਦੀ ਪਰਸਨਲ ਜ਼ਿੰਦਗੀ ਦੇ ਉੱਤੇ ਲਗਾ ਰਹੇ ਨੇ।
ਔਰ ਅਸੀਂ ਦੇਖਿਆ ਕਿ ਪ੍ਰੌਫਿਟ ਬਜਿੰਦਰ ਸਿੰਘ ਜੀ ਨੇ ਆਪਣੇ ਇੱਕ ਚੈਨਲ ਦੇ ਮਾਧਿਅਮ ਦੇ ਰਾਹੀਂ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਉਹਨਾਂ ਨੇ ਰੱਦਿਆ ਵਾ ਔਰ ਉਹਨਾਂ ਨੇ ਕਿਹਾ ਹੈ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਆ। ਜੋ ਵੀ ਉਹਨਾਂ ਦੇ ਵਿਰੁੱਧ FIR ਦਰਜ ਕੀਤੀ ਗਈ ਆ ਤੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਉਹਨਾਂ ਨੇ ਮੰਗ ਕੀਤੀ ਕਿ ਉਹਦੀ ਸਹੀ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਸਕੇ, ਕਿਉਂਕਿ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਕਿ 2 ਸਾਲ ਪਹਿਲਾਂ ਵੀ ਉਸੇ ਹੀ ਲੜਕੀ ਦੇ ਮਾਂ ਦੇ ਉੱਤੇ ਇੱਕ ਪੈਸਿਆਂ ਦੇ ਫਰਾਡ ਦਾ ਜਿਹੜਾ ਮੁਕੱਦਮਾ ਸੀ ਦਰਜ ਕੀਤਾ ਗਿਆ, ਪਰ ਬਾਅਦ ਵਿੱਚ ਉਹਨਾਂ ਨੇ ਉਹਨੂੰ ਕੈਂਸਲ ਕਰਕੇ ਤੇ ਵਾਰਨਿੰਗ ਦੇ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ। ਪਰ ਹੁਣ ਜਦੋਂ ਉਹ ਕਾਫੀ ਸਾਲਾਂ ਦੇ ਬਾਅਦ ਉਹ ਲੜਕੀ ਮੀਡੀਆ ਦੇ ਸਾਹਮਣੇ ਆ ਕੇ ਬੋਲਦੀ ਹੈ ਕਿ ਪ੍ਰੋਫਟ ਜੀ ਨੇ ਮੇਰੇ ਨਾਲ ਕੋਈ ਅਸ਼ਲੀਲ ਹਰਕਤਾਂ ਕੀਤੀਆਂ ਨੇ, ਤੋ ਉਹ ਵੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਉਹਨਾਂ ਨੇ ਪੋਡਕਾਸਟ ਕੀਤੀ ਹੈ ਉਹਦੇ ਵਿੱਚ ਵਿਜੇ ਇਮਾਨੂਐਲ ਔਰ ਚੰਦਨ, ਜੋ ਕਿ ਆਪਣੇ ਹੀ ਚੈਨਲ ਦੇ ਉੱਤੇ ਉਹਨਾਂ ਨੇ ਬਣਾ ਕੇ ਤੇ ਨਾਲ ਖੜੇ ਹੋ ਕੇ ਇਸ ਗੱਲ ਦੀ ਉਹਨਾਂ ਨੇ ਹਾਮੀ ਭਰੀ ਹੈ ਔਰ ਉਸ ਲੜਕੀ ਨੂੰ ਮਿਸਯੂਜ਼ ਕਰਕੇ ਪ੍ਰੋਫਟ ਜੀ ਦੇ ਉੱਤੇ ਉਹਨਾਂ ਨੇ ਇਹ ਜਿਹੜੇ ਨੇ ਇਲਜ਼ਾਮ ਲਗਾਏ ਆ। ਤੋ ਜੋ ਸਾਡੀ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਆ, ਉਹ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ, ਕਿਉਂਕਿ ਇਹਦੇ ਨਾਲ ਜਿਹੜੀ ਮਸੀਹਤ ਆ ਔਰ ਪਰਮੇਸ਼ਰ ਦੇ ਦਾਸ ਜਿੰਨੇ ਵੀ ਪਾਸਟਰ ਸਾਹਿਬਾਨ ਬੜੇ ਆਦਰ ਸਤਿਕਾਰ ਦੇ ਯੋਗ ਆ ਔਰ ਉਹਨਾਂ ਸਾਰਿਆਂ ਦੇ ਉੱਤੇ ਵੀ ਇੱਕ ਬਹੁਤ ਹੀ ਗਲਤ ਮੈਸੇਜ ਆ ਰਿਹਾ ਵਾ। ਔਰ ਸਾਡੀ ਐਸੋਸੀਏਸ਼ਨ ਇਸ ਕਰਕੇ ਅੱਜ ਦੀ ਮੀਟਿੰਗ ਨੂੰ ਇਕੱਠਾ ਕਰਕੇ ਇਹ ਦੱਸਣਾ ਚਾਹੁੰਦੀ ਆ ਕਿ ਜਿਹੜੇ ਮਸੀਹਤ ਦੇ ਅਕਸ਼ ਨੂੰ ਵਿਗਾੜ ਰਹੇ ਲੋਕ ਨੇ ਔਰ ਕੁਝ ਸ਼ਰਾਰਤੀ ਅਨਸਰ ਨੇ, ਕੁਝ ਏਜੰਸੀਆਂ ਜਿਹੜੀਆਂ ਇਹਦੇ ਪਿੱਛੇ ਲੱਗੀਆਂ ਹੋਈਆਂ ਨੇ, ਉਹਨਾਂ ਦੀ ਸਾਜ਼ਿਸ਼ ਹੈ ਕਿ ਜਿਹੜੇ ਮਸੀਹ ਪ੍ਰਭੂ ਦੇ ਦਾਸ ਸੇਵਕ ਨੇ ਉਹਨਾਂ ਨੂੰ ਬਦਨਾਮ ਕੀਤਾ ਜਾਏ, ਮਸੀਹਤ ਦਾ ਅਕਸ਼ ਵਿਗਾੜਿਆ ਜਾਏ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਮਸੀਹਤ ਜਿਹੜੀ ਆ ਇਹ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਵਚਨਾਂ ਦੇ ਉੱਤੇ ਔਰ ਉਹਦੇ ਲਹੂ ਦੇ ਉੱਤੇ ਟਿਕੀ ਹੋਈ ਆ। ਕੋਈ ਵੀ ਸ਼ਰਾਰਤੀ ਅਨਸਰ ਇਹਦਾ ਅਕਸ਼ ਨਹੀਂ ਵਿਗਾੜ ਸਕਦੇ ਔਰ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਸੀਹਤ ਨੂੰ ਢਾਹ ਲਾਉਣ ਵਾਲੀਆਂ ਤਾਕਤਾਂ ਨੇ ਉਹਨਾਂ ਦਾ ਸਖਤ ਤੋਂ ਸਖਤ ਵਿਰੋਧ ਕੀਤਾ ਜਾਏ। ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਵੀ FIR prophet ਜੀ ਦੇ ਉੱਤੇ ਦਰਜ ਕੀਤੀ ਗਈ ਆ ਉਹਦੀ ਨਿਰਪੱਖ ਜਾਂਚ ਕੀਤੀ ਜਾਵੇ ਔਰ ਜੋ ਵੀ ਉਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਵਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਮੈਂ ਧੰਨਵਾਦ ਕਰਦਾ ਇਸ ਚੈਨਲ ਵਾਲਿਆਂ ਦਾ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ, ਇਸ ਮਾਧਿਅਮ ਲਈ ਹੱਦ ਤੱਕ ਇਹ ਖਬਰ ਪਹੁੰਚ ਰਹੀ ਆ। ਸੋ ਸਾਰਿਆਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਔਰ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਨਾਮ ਕੁਲਦੀਪ ਸੀ, ਮੈਂ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ ਔਰ ਸਾਡੀ ਲੀਗਲ ਐਕਸ਼ਨ ਕਮੇਟੀ ਜੋ ਆਲ ਇੰਡੀਆ, ਜਿਨ੍ਹਾਂ ਨੇ ਮੈਨੂੰ ਪੰਜਾਬ ਇੰਚਾਰਜ ਦੀ ਨਿਯੁਕਤੀ ਦਿੱਤੀ ਹੈ ਔਰ ਅਸੀਂ ਇੱਥੇ ਬਹੁਤ ਹੀ ਵਧੀਆ ਵਰਕ ਕਰ ਰਹੇ ਹਾਂ।
ਸੋ ਮੈਂ ਤੁਹਾਨੂੰ ਇਸ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਪਿਛਲੇ ਦਿਨਾਂ ਤੋਂ, ਕੁਝ ਦਿਨਾਂ ਤੋਂ ਅਸੀਂ ਇੱਕ ਵੀਡੀਓ ਦੇਖ ਰਹੇ ਸੀ, ਜਿਹਦੇ ਵਿੱਚ ਬੇਬੁਨਿਆਦ ਪਾਸਟਰ ਬਜਿੰਦਰ ਸਿੰਘ ਦੇ ਉੱਤੇ ਧੱਬੇ ਲੱਗੇ ਨੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਕਿ ਦੋ ਵਿਅਕਤੀ, ਜਿਹਦੇ ਵਿੱਚ ਵਿਜੇ ਮਾਨੂ ਜੀ ਔਰ ਚੰਦਨ ਜੀ, ਜਿਨ੍ਹਾਂ ਦੇ ਪਿਛਲੇ 2-3 ਮਹੀਨਿਆਂ ਤੋਂ ਉਹਨਾਂ ਦੇ ਉੱਤੇ FIR ਕਰਵਾਈ ਗਈ ਸੀ ਪਾਸਟਰ ਬਜਿੰਦਰ ਮਿਨਿਸਟਰੀ ਵੱਲੋਂ 14/12/2024 ਨੂੰ। ਨਾ ਤਾਂ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਨਾ ਉਹਨਾਂ ਤੇ ਕੋਈ ਅਰੈਸਟ ਪਾਈ ਗਈ ਹੈ। ਸੋ ਉਹਨਾਂ ਨੂੰ ਉਸੇ ਤਹਿਤ ਖਾਰ ਖਾਂਦਿਆਂ ਆ ਥੋੜ੍ਹੇ ਦਿਨ ਪਹਿਲਾਂ ਇੱਕ ਕੁੜੀ ਨੂੰ ਆਪਣੇ ਵਿੱਚ ਇਨਵੋਲਵ ਕਰਕੇ ਉਹਨਾਂ ਦੋਨਾਂ ਨੇ ਉਹਨਾਂ ਦੇ FIR ਕਰਵਾ ਦਿੱਤੀ ਗਈ ਆ। ਸੋ ਅਸੀਂ ਇਹੀ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਇੱਦਾਂ ਦੀ ਵਿਰੋਧੀ ਤਾਕਤਾਂ ਨੇ, ਜੋ ਦੂਜੀਆਂ ਏਜੰਸੀਆਂ ਨਾਲ ਰਲ ਕੇ ਸਾਡੀ ਕ੍ਰਿਸਚੀਅਨਿਟੀ ਨੂੰ, ਈਸਾਈ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਤੇ ਨੱਥ ਪਾਈ ਜਾਏ। ਸੋ ਜੋ ਇਹਨਾਂ ਨੇ ਇੱਕ ਨਿੱਜੀ ਚੈਨਲ ਆਪਣਾ ਬਣਾਇਆ ਹੋਇਆ, ਜਿਹਦਾ ਨਾਮ ਹੈਗਾ ਬਾਈਬਲ ਅਫੈਕਟ TV channel, ਉਹ ਬੰਦ ਕੀਤਾ ਜਾਵੇ। ਉਹ ਜਿਹੜੀ 14/12/2024 ਦੇ ਵਿੱਚ ਇਹਨਾਂ ਦੇ ਉੱਤੇ FIR ਕੀਤੀ ਗਈ, ਇਹਨਾਂ ਚੰਦਨ ਜੀ ਦੇ ਉੱਤੇ ਔਰ ਵਿਜੇ ਮਾਨੂਏਲ ਦੇ ਉੱਤੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਔਰ ਜੋ ਪਾਸਟਰ ਬਜਿੰਦਰ ਦੇ ਉੱਤੇ ਇੱਕ FIR ਕਰਵਾਈ ਗਈ ਹੈ, ਉਹਨੂੰ ਰੱਦ ਕੀਤਾ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਅਗਰ ਇਹ ਸਾਰਾ ਕੁਝ ਨਹੀਂ ਕਰਦੇ, ਇਨਸਾਫ ਨਹੀਂ ਦਿੱਤਾ ਜਾਂਦਾ, ਜੋ ਇਹਨਾਂ ਨੇ ਕੱਲ੍ਹ ਕਾਨਫਰੰਸ ਕਰਕੇ ਇੱਕ ਮਤਲਬ ਵੱਡੀ ਕਾਲ ਦਿੱਤੀ ਹੈ ਪੰਜਾਬ ਬੰਦ ਕਰਨ ਦੀ, ਉਹਦਾ ਅਸੀਂ Legal Action Committee All India ਪੂਰਾ ਪੂਰਾ ਸਮਰਥਨ ਕਰੇਗੀ। ਔਰ ਮੈਂ ਅਪੀਲ ਕਰਦਾ ਹਾਂ ਬਾਕੀ ਜਥੇਬੰਦੀਆਂ ਨੂੰ ਵੀ, ਜਿੰਨੀਆਂ ਵੀ ਸਾਡੇ ਪੰਜਾਬ ਦੀਆਂ ਜਥੇਬੰਦੀਆਂ ਪੰਜਾਬ ਤੋਂ ਬਾਹਰ ਕੰਮ ਕਰ ਰਹੀਆਂ ਨੇ, ਸੋ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਪਾਸਟਰ ਬਜਿੰਦਰ ਮਿਨਿਸਟਰੀ ਦਾ ਪੂਰਾ ਪੂਰਾ ਸਾਥ ਦਿਓ। ਔਰ ਆਉਣ ਵਾਲੇ 12 ਤਰੀਕ ਜਿਹੜੀ 12/3/2025 ਦੀ ਇੱਕ ਕਾਲ ਦਿੱਤੀ ਗਈ ਹੈ ਪੰਜਾਬ ਬੰਦ ਦੀ, ਜੇ ਪਰਚਾ ਰੱਦ ਨਹੀਂ ਕਰਦੇ, ਅਸੀਂ ਪੂਰਾ ਪੂਰਾ ਸਮਰਥਨ ਦੇਵਾਂਗੇ ਔਰ ਜੋ ਵੀ ਸਾਨੂੰ ਉੱਥੋਂ ਹੁਕਮ ਲਾਗੂ ਕੀਤਾ ਜਾਏਗਾ, ਅਸੀਂ ਇਹਨਾਂ ਦਾ ਪੂਰਾ ਪੂਰਾ ਡਟ ਕੇ ਸਾਥ ਦੇਵਾਂਗੇ ਔਰ ਜਿਹੜੇ ਬਦਨਾਮ ਕਰ ਰਹੇ ਨੇ ਸਾਡੀ ਕੌਮ ਨੂੰ, ਕ੍ਰਿਸਚੀਅਨਿਟੀ ਨੂੰ, ਅਸੀਂ ਉਹਨਾਂ ਦਾ ਪੂਰਾ ਪੂਰਾ ਉਹਨਾਂ ਦਾ ਵਿਰੋਧ ਕਰਾਂਗੇ।
ਸਭ ਤੋਂ ਪਹਿਲਾਂ ਸਭ ਨੂੰ ਜੈ ਮਸੀਹ ਦੀ। ਜਿੰਨੇ ਵੀ ਪ੍ਰਭੂ ਦੇ ਦਾਸ ਹੈ, ਜੋ ਤੁਹਾਡੇ ਮੀਡੀਆ ਰਾਹੀਂ ਅੱਜ ਦੀ ਜਿਹੜੀ ਨਿਊਜ਼ ਹੈ ਇਹਨੂੰ ਵੇਖਣ ਲਈ ਜਾ ਰਹੇ ਹੈ, ਜਿੰਨੇ ਵੀ ਪ੍ਰਭੂ ਦੇ ਦਾਸ ਹੈ ਉਹਨਾਂ ਨੂੰ ਸਭ ਨੂੰ ਜੈ ਮਸੀਹ ਦੀ ਕਹਿੰਦੇ ਆ। ਜੋ ਇਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਮੰਦ ਘਟਨਾ ਵਾਪਰ ਰਹੀਆਂ ਨੇ, ਪਾਸਟਰ ਬਲਜਿੰਦਰ ਮਿਨਿਸਟਰੀ ਉੱਪਰ ਵੀ ਔਰ ਉਹਨਾਂ ਦੇ ਪ੍ਰਤੀ ਵੀ ਕੁਝ ਐਸੇ ਬਿਆਨ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਸੋ ਅਸੀਂ ਮੰਗ ਕਰਦੇ ਹਾਂ ਪੈਂਤੀਕਾਸਟ ਪਾਸਟਰ ਐਸੋਸੀਏਸ਼ਨ ਸਾਰੀ ਇਕੱਠੀ ਹੋ ਕੇ ਕਿ ਇਹ ਮਸੀਹਤ ਦੇ ਖਿਲਾਫ ਬਹੁਤ ਹੀ ਸਾਜ਼ਿਸ਼ ਹੈ ਔਰ ਜੋ 12 ਤਰੀਕ ਨੂੰ ਪ੍ਰੋਫਟ ਸਾਹਿਬ ਨੇ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ ਹੈ, ਉਹਨਾਂ ਦੇ ਨਾਲ ਇਸ ਕਾਲ ਦੇ ਨਾਲ ਸਹਿਮਤ ਹੋਵਾਂਗੇ ਔਰ ਜਿਹੜੇ ਵੀ ਦੋਸ਼ੀ ਪਾਇਆ ਜਾਏਗਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ ਕਹਿਣਾ। ਮੇਰਾ ਨਾਮ ਵਿਕਰਮ ਸਿੰਘ ਵਿੱਕੀ, ਮੈਂ Legal Action Committee district general ਸਕੱਤਰ। ਔਰ ਜਿਹੜਾ ਪ੍ਰੌਫਿਟ ਬਲਜਿੰਦਰ ਸਿੰਘ ਦੇ ਖਿਲਾਫ ਜੋ ਵੀ FR ਕੀਤੀ ਗਈ ਆ ਝੂਠੀ, ਉਹ ਰੱਦ ਕੀਤੀ ਜਾਵੇ। ਔਰ ਜਿਹੜੇ ਪਾਸਟਰ ਮੈਨੂਅਲ ਔਰ ਉਹਨਾਂ ਦਾ ਜਿਹੜਾ ਬੇਟਾ ਆ, ਉਹਨਾਂ ਦਾ ਜਿਹੜੀ 14/12/2024 ਦੇ ਵਿੱਚ FR ਹੋਈ ਸੀ ਤੇ ਉਹਦੇ FR ਦੇ ਉੱਤੇ ਉਹਨਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਔਰ ਮੈਂ ਇਹ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਕਿ ਜਿਹੜੀ 12/3/2025 ਦੀ ਕਾਲ ਦਿੱਤੀ ਸੀ ਉਹਨਾਂ ਨੇ ਪੰਜਾਬ ਬੰਦ ਦੀ, ਅਸੀਂ ਦੇਖੋ ਜੇ ਪਰਚਾ ਨਹੀਂ ਰੱਦ ਕੀਤਾ ਜਾਂਦਾ ਤੇ ਉਸ ਕਾਲ ਦੇ ਉੱਤੇ ਅਸੀਂ ਪੂਰੇ ਉਤਰਾਂਗੇ ਔਰ ਆਪਣੇ ਵੱਡੇ ਕਾਫਲੇ ਦੇ ਨਾਲ ਉਹਨਾਂ ਦਾ ਸਮਰਥਨ ਦਾਂਗੇ। ਔਰ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ, ਸਾਰੀਆਂ ਜਥੇਬੰਦੀਆਂ ਨੂੰ, ਕਿ ਜੋ ਵੀ ਬਾਹਰ ਜਥੇਬੰਦੀਆਂ ਨੇ ਜਾਂ ਇੰਡੀਆ 'ਚ ਪੰਜਾਬ 'ਚ ਜਥੇਬੰਦੀਆਂ ਨੇ, ਵੀ ਪ੍ਰੌਫਿਟ ਬਲਜਿੰਦਰ ਸਿੰਘ ਬਹੁਤ ਇੱਕ ਸੱਚੇ ਸੁੱਚੇ ਇਨਸਾਨ ਨੇ, ਪ੍ਰੌਫਿਟ ਨੇ, ਤੇ ਉਹਨਾਂ ਦਾ ਅਸੀਂ ਸਾਰੇ ਰਲ ਕੇ ਸਾਥ ਦੇਣਾ ਚਾਹੀਦਾ। ਔਰ ਸਭ ਨੂੰ ਮੈਂ ਇਹੋ ਅਪੀਲ ਕਰਦਾ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਮੈਂ ਵਿਜੇ ਕੁਮਾਰ, ਜ਼ਿਲ੍ਹਾ ਪ੍ਰਧਾਨ, ਲੀਗਲ ਐਕਸ਼ਨ ਕਮੇਟੀ। ਅੱਜ ਗੱਲ ਕਰਨ ਜਾ ਰਹੇ ਹਾਂ ਪਾਸਟਰ ਬਲਜਿੰਦਰ ਸਿੰਘ ਮਿਨਿਸਟਰੀ ਉੱਤੇ, ਜੋ ਪਾਸਟਰ ਜੀ ਉਹਨਾਂ ਨੇ ਇੱਕ 12/3/2025 ਨੂੰ ਪੰਜਾਬ ਬੰਦ ਕਾਲ ਦਿੱਤੀ ਆ। ਅਸੀਂ ਲੀਗਲ ਐਕਸ਼ਨ ਕਮੇਟੀ ਉਹਨਾਂ ਦਾ ਪੂਰਾ ਸਮਰਥਨ ਕਰਦੇ ਹਾਂ ਤੇ ਮੈਂ ਹੋਰ ਵੀ ਕਮੇਟੀਆਂ ਨੂੰ ਬੇਨਤੀ ਕਰਦਾ ਵੀ ਆਉਣ ਤੇ ਇਹ ਜੋ ਪਾਸਟਰ ਜੀ ਉਹਨਾਂ ਨਾਲ ਵਿਤਕਰਾ ਹੋ ਰਿਹਾ, ਜੋ ਕੌਮ ਨਾਲ ਮਜ਼ਾਕ ਹੋ ਰਿਹਾ, ਇਸ ਦਾ ਵਿਰੋਧ ਕਰੀਏ ਤੇ ਪਾਸਟਰ ਜੀ ਉਹਨਾਂ ਨਾਲ ਅੱਜ ਦੁੱਖ ਦੇ ਸਮੇਂ 'ਚ ਖੜ੍ਹੇ ਹੋਈਏ। ਧੰਨਵਾਦ।